ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੁਝ ਸਾਲ ਪਹਿਲਾਂ ਸ਼ੁਰੂ ਕੀਤੀ ਗਈ BRTS ਬੱਸ ਸੇਵਾ, ਜਿਸ ਨੂੰ ਬੰਦ ਪਏ ਨੂੰ ਲਗਭਗ 2 ਸਾਲ ਹੋਣ ਜਾ ਰਹੇ ਨੇ। ਇਸ ਬੰਦ ਹੋਈ ਸਰਵਿਸ ਕਾਰਨ ਇਸ ਦੇ ਟਰੈਕ ਵਿੱਚੋਂ ਅੱਜਕੱਲ੍ਹ ਆਮ ਟ੍ਰੈਫਿਕ ਨਿਕਲ ਰਿਹਾ ਹੈ। Fastway ਨਿਊਜ਼ ਟੀਮ ਵੱਲੋਂ ਅੱਜ ਕਵਰ ਕੀਤਾ ਗਿਆ BRTS ਦੇ ਬੰਦ ਪਏ ਸਟੇਸ਼ਨ ਬਟਾਲਾ ਰੋਡ ਡੈਂਟਲ ਕਾਲਜ ਦੇ ਨਜ਼ਦੀਕ ਸੜਕ ਤੇ ਬਣੇ ਰੈਂਪ ਨੂੰ, ਜੋ ਕਿ ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕਿਆ ਹੈ ਅਤੇ ਇਸ ਦੇ ਹਾਲਾਤ ਇਹ ਹਨ ਕਿ ਇਹ ਇੱਕ ਖੱਡੇ ਦਾ ਰੂਪ ਧਾਰ ਚੁੱਕਿਆ ਹੈ, ਜਿਸ ਕਾਰਨ ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਹਨ। ਉਹਨਾਂ ਗੱਲਬਾਤ ਕਰਦਿਆਂ ਦੱਸਿਆ ਕਿ ਇੱਥੋਂ ਲੰਘਦੇ ਵਾਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਗੱਡੀਆਂ ਬੁਰੀ ਤਰ੍ਹਾਂ ਖੱਡੇ ਵਿੱਚ ਵੱਜਦੀਆਂ ਹਨ, ਈ ਰਿਕਸ਼ਾ ਪਲਟਦੇ ਹਨ, ਟੂ ਵੀਲਰਸ ਦਾ ਵੀ ਨੁਕਸਾਨ ਹੁੰਦਾ ਹੈ ਅਤੇ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਸੋ ਉਹਨਾਂ ਸੰਬੰਧਿਤ ਵਿਭਾਗ ਨੂੰ ਗੁਹਾਰ ਲਗਾਈ ਹੈ ਕਿ ਇਸ ਪਏ ਖੱਡੇ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਰਾਹਗੀਰਾਂ ਦਾ ਕੋਈ ਨੁਕਸਾਨ ਨਾ ਹੋਵੇ।
ਬਟਾਲਾ ਰੋਡ ਡੈਂਟਲ ਹਸਪੀਟਲ ਦੇ ਕੋਲ ਖੜੇ ਆਪਾਂ।
ਕੀ ਮੁਸ਼ਕਲ ਹੈ ਜੀ?
ਇੱਥੇ ਸਾਰਾ ਬੜਾ ਤਗੜਾ ਟੋਇਆ ਹੈਗਾ ਵਾ, ਵੇਖੋ।
ਇੱਧਰ ਧਿਆਨ ਰੱਖੋ ਮਾਈਕ ਵੱਲ।
ਹਾਂਜੀ, ਬੜਾ ਤਗੜਾ ਟੋਇਆ ਹੈਗਾ ਵਾ। ਇਹਦਾ ਕੋਈ ਮਸਲਾ ਹੱਲ ਸਰਕਾਰ ਨੂੰ ਕਰਨਾ ਚਾਹੀਦਾ ਵੈਸੇ।
ਨੁਕਸਾਨ ਕੀ ਹੈ?
ਨੁਕਸਾਨ ਕੀ ਸਰ, ਇੱਥੇ ਬੈਟਰੀਆਂ ਪਲਟ ਜਾਂਦੀਆਂ ਚੰਗੇ ਭਲੇ ਬੰਦੇ ਦੀਆਂ, ਗੱਡੀਆਂ ਟੁੱਟਦੀਆਂ ਵਾ, ਟੂ ਵੀਲਰ ਵੀ ਪਲਟ ਸਕਦਾ ਵਾ। ਇਹਦਾ ਮਸਲਾ ਹੱਲ ਕਰਨਾ ਚਾਹੀਦਾ। ਸੱਟਾਂ ਵੀ ਲੱਗਦੀਆਂ ਭਾਈ, ਲੱਗੀਆਂ ਇੱਥੇ। ਇਹ 2-3 ਮਹੀਨੇ ਹੋਈ ਚੱਲੇ ਹੋਣੇ, 2-3 ਮਹੀਨੇ ਹੋ ਗਏ ਭਾਈ। ਸਾਰੇ ਲੋਕੀ ਹੁਣ ਅੰਦਰ ਦੀ ਲੰਘਦੇ ਆ, ਵੇਖੋ ਗੱਡੀਆਂ ਗੁੱਡੀਆਂ ਵਾਲੇ ਤੇ, ਪਰ ਇਹ ਮੁਸ਼ਕਲ ਤੇ ਆਉਂਦੀ ਕਿ ਨਹੀਂ ਸਰ ਬੰਦੇ ਨੂੰ? ਹੋਣਾ ਕੀ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਸਰ ਵੈਸੇ। ਨਹੀਂ ਜਾਂ ਰਿਪੇਅਰ ਹੋਵੇ ਜਾਂ ਸਰ ਜੀ ਨਵਾਂ ਬਣਾਉਣਾ ਚਾਹੀਦਾ।
ਇਹ ਜੀ ਬਟਾਲਾ ਰੋਡ ਆ, ਡੈਂਟਲ ਚੌਂਕ ਦੇ ਸਾਹਮਣੇ ਆ। ਮੁਸ਼ਕਲ ਜੀ ਖੱਡਾ ਬਹੁਤ ਜ਼ਿਆਦਾ ਇੱਥੇ ਦਾ, ਟੁੱਟਣ ਨੂੰ ਕਰਦਾ ਮੋਟਰਸਾਈਕਲ, ਕੋਈ ਵੀ ਸੰਦ ਵੱਜਦਾ ਬਹੁਤ ਜ਼ਿਆਦਾ। ਹਾਂਜੀ, ਰੋਜ਼ ਲੰਘਦਾ ਜੀ ਮੈਂ ਇੱਥੋਂ, ਅਪ ਡਾਊਨ ਕਰਦਾ ਮੈਂ। ਮੈਂ ਤਾਂ ਕਾਫੀ ਟਾਈਮ ਤੋਂ ਲੰਘਣ ਡਿਆ ਜੀ, 2-3 ਮਹੀਨੇ ਤੋਂ ਮੈਂ ਦੇਖਣ ਡਿਆ, ਇਹ ਤੋਂ ਵੱਧਦਾ ਜਾਂਦਾ, ਘਟਦਾ ਨਹੀਂ ਗਾ ਇਹ। ਮੁਸ਼ਕਲ ਜੀ, ਇਹ ਸੰਦ ਟੁੱਟਣ ਦੇ <laughs> ਮੁਸ਼ਕਲ ਦੀ ਇਹ ਤੋਂ ਵੱਡੀ ਮੁਸ਼ਕਲ ਕੀ ਹੋਣੀ ਆ ਜੀ। ਹਾਂ, ਉਹ ਕਈ ਮੈਂ ਰਿਕਸ਼ੇ ਪਲਟਦੇ ਦੇਖੇ ਇੱਥੇ, ਈ ਰਿਕਸ਼ੇ ਕਈ ਵਾਰੀ ਪਲਟੇ ਇੱਥੇ। ਆ ਮੋਟਰਸਾਈਕਲ ਹੁਣ ਹੀ ਡਿੱਗ ਪੈਣ ਲੱਗਾ ਸੀ। ਪ੍ਰਸ਼ਾਸਨ ਨੂੰ ਇੱਥੇ ਕੋਈ ਇਹਨੂੰ ਬੰਦ ਕਰਨਾ ਚਾਹੀਦਾ, ਰੋਡ ਸਹੀ ਬਣਾਉਣਾ ਚਾਹੀਦਾ ਹੈ, ਰਿਪੇਅਰ ਕਰਨੀ ਚਾਹੀਦੀ ਇਹਦੀ ਸਭ।
ਦੋਸਤੋ, ਕੁਝ ਸਾਲ ਪਹਿਲਾਂ ਮੌਜੂਦਾ ਸਰਕਾਰ ਵੱਲੋਂ ਅੰਮ੍ਰਿਤਸਰ ਵਿੱਚ ਬਣਾਇਆ ਗਿਆ BRTS project, ਜਿਹੜਾ ਇਸ ਟਾਈਮ ਇਹ ਸਰਵਿਸ ਬੰਦ ਪਈ ਹੈ ਔਰ ਜਿਹੜਾ BRTS ਦਾ ਕੋਰੀਡੋਰ ਹੈ, ਜਿਹੜਾ ਉਹ ਪੈਸੇਜ ਹੈ, ਉੱਥੋਂ ਆਮ ਟ੍ਰੈਫਿਕ ਜਿਹੜੀ ਉਹ ਨਿਕਲ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਸਾਡੀ ਟੀਮ ਖੜੀ ਹੈ ਇਸ ਟਾਈਮ ਬਟਾਲਾ ਰੋਡ ਤੇ ਡੈਂਟਲ ਕਾਲਜ ਦੇ ਬਿਲਕੁਲ ਬਾਹਰ। ਔਰ ਇੱਥੇ ਤੁਸੀਂ ਦੇਖਿਆ ਜਿਹੜਾ ਬੱਸ ਸਟੈਂਡ ਦਾ ਜਿਹੜਾ ਸਟਾਪੇਜ ਹੈ ਉਹਦਾ BRTS ਦਾ, ਉੱਥੇ ਜਿਹੜਾ ਇੱਕ ਰੈਂਪ ਬਣਾਏ ਗਏ ਸੀ ਪਿਛਲੇ ਸਾਲਾਂ 'ਚ, ਉਹ ਬਿਲਕੁਲ ਟੁੱਟ ਚੁੱਕਾ ਹੈ। ਇੱਥੇ ਗੱਡੀਆਂ ਵੱਜਦੀਆਂ ਨੇ, ਗੱਡੀਆਂ ਦਾ ਨੁਕਸਾਨ ਹੁੰਦਾ ਹੈ, ਐਕਸੀਡੈਂਟ ਵੀ ਹੁੰਦੇ ਨੇ, ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਨੇ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਲੋਕਾਂ ਨੇ ਮੰਗ ਕੀਤੀ ਹੈ ਕਿ ਸੰਬੰਧਿਤ ਵਿਭਾਗ ਨੂੰ ਇਸ ਦੀ ਰਿਪੇਅਰ ਕਰਵਾਈ ਜਾਵੇ ਜਾਂ ਫਿਰ ਇਸ ਨੂੰ ਨਵਾਂ ਬਣਾਇਆ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।